ਰਤੀਆਂ ਮਨ ਸੰਤੋਖ ਉਪਜੈ ਦੇਣੈ ਕੈ ਵਿਚਾਰ। ਦਾਨ ਕਰਕੇ ਮਨ ਵਿੱਚ ਸੰਤੋਖ ਹੋਣਾ, ਪਛਤਾਵਾ ਨਾ ਹੋਣਾ ਕਿ ਗੁਰੂ ਕੇ ਘਰ ਵਿੱਚ ਗਏ ਸਾਂ, ਪ੍ਰਭਾਵਿਤ ਹੋ ਕੇ ਭਾਵ ਵਿੱਚ ਆਣ ਕੇ, ਉੱਥੇ ਜੋਸ਼ ਵਿੱਚ ਆਣ ਕੇ 100 ਰੁਪਈਆ ਦਾਨ ਕੀਤਾ ਹੈ, ਮਗਰੋਂ ਮਨ ਵਿੱਚ ਪਛਤਾਵਾ ਨਾ ਹੋਣਾ, ਇਹ ਸਭ ਪ੍ਰਤੱਗੀ ਪੁਰਖਾਂ ਦਾ ਦਾਨ ਹੈ। ਦੇ ਦੇ ਮੰਗੇ ਸਹਸਾ ਗੁਣਾ। ਕਈ ਵਿਅਕਤੀ ਦਾਨ ਕਰਦੇ ਨੇ ਕਿ 1 ਰੁਪਈਆ ਮੱਥਾ ਟੇਕ ਕੇ ਆਣ ਕੇ ਸੱਚੇ ਪਾਤਸ਼ਾਹ ਕਿਰਪਾ ਕਰੀ, ਘਰ-ਬਾਰ ਸੁਖੀ ਹੋਵੇ, ਟਰਾਂਸਪੋਰਟ ਚੜ੍ਹਦੀ ਕਲਾ ਵਿੱਚ ਚੱਲੇ, ਧੀਆਂ ਪੁੱਤਰ ਪਾਸ ਹੋਣ, ਚੰਗੀਆਂ ਨੌਕਰੀਆਂ ਮਿਲਣ। 1 ਰੁਪਈਆ ਦੇ ਕੇ 1000 ਰੁਪਈਆ ਮੰਗਣਾ, ਇਹ ਦੂਸਰੀ ਪ੍ਰਕਾਰ ਦੇ ਦਾਨੀ ਗਿਣੇ ਜਾਂਦੇ ਨੇ। ਸੋਭ ਕਰੇ ਸੰਸਾਰ। ਤੀਸਰੀ ਪ੍ਰਕਾਰ ਦੇ ਦਾਨੀ ਇਹ ਹੁੰਦੇ ਨੇ ਕਿ ਸਾਡਾ ਦਾਨ ਕਰਨ ਦੇ ਨਾਲ ਸਾਡੀ ਸੋਭਾ ਹੋਵੇ। ਜੇ ਕਿਤੇ ਗੁਰੂ ਕੇ ਗ੍ਰੰਥੀ ਸਿੰਘ ਨੇ, ਭਾਈ ਸਾਹਿਬ ਨੇ ਅਰਦਾਸ ਕਰਨੀ ਭੁੱਲ ਜਾਣੀ, ਬਾਹਰ ਨਿਕਲਦਿਆਂ ਸਾਰ ਉਹਦੇ ਦੁਆਲੇ ਹੋ ਜਾਣਾ, ਤੈਨੂੰ ਪਤਾ ਨਹੀਂ ਮੈਂ ਇਸ ਗੁਰਦੁਆਰਾ ਸਾਹਿਬ ਵਿੱਚ ਅਹੁਦੇਦਾਰ ਹਾਂ, ਪ੍ਰਧਾਨ ਹਾਂ, ਸੈਕਟਰੀ ਹਾਂ, ਮੇਰੇ ਪੈਸਿਆਂ ਦੀ ਅਰਦਾਸ ਤੂੰ ਸੰਗਤ ਆਈ ਦੇ ਵੇਲੇ ਕਿਉਂ ਨਹੀਂ ਕੀਤੀ? ਇਹ ਸੋਭ ਕਰੇ ਸੰਸਾਰ। ਪਹਿਲੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਆਸਾ ਦੀ ਵਾਰ ਵਿੱਚ ਫਰਮਾਇਆ ਹੈ, ਕਈ ਦਾਨੀਆਂ ਦਾ ਭਾਵ ਇਹ ਹੁੰਦਾ ਕਿ ਸਾਡੀ ਸੋਭਾ ਹੋਵੇ, ਸਾਡੀ ਵਡਿਆਈ ਹੋਵੇ। ਪਰ ਸਭ ਤੋਂ ਵੱਡਾ ਦਾਨ ਕੀ ਹੈ? ਜੋ ਗੁਰੂ ਕੇ ਸਿੱਖ ਨੇ ਆਪਣਾ ਮਨ ਜੋ ਹੈ ਇਹ ਗੁਰੂ ਕੇ ਚਰਨਾਂ ਵਿੱਚ ਆਣ ਕੇ ਅਰਪ ਦੇਣਾ, ਸਭ ਤੋਂ ਵੱਡਾ ਗੁਰੂ ਕੇ ਸਿੱਖ ਨੂੰ ਦਾਨ ਇਹ ਕਰਨਾ ਚਾਹੀਦਾ। ਸੋ ਸਭਨਾਂ ਨੂੰ ਕਰ ਦਾਨ। ਹੇ ਗੁਰੂ ਕੇ ਸਿੱਖਾ, ਜਿਹੜਾ ਵੀ ਤੇਰੇ ਦਰ ਤੇ ਕੋਈ ਸਵਾਲੀ, ਕੋਈ ਭਿਖਾਰੀ ਕੋਈ ਆ ਜਾਵੇ, ਉਹਨੂੰ ਵਿੱਤ ਦੇ ਅਨੁਸਾਰ, ਦਸਵੰਧ ਦੇ ਅਨੁਸਾਰ ਦਾਨ ਕਰਨਾ ਕਰ।